ਕਿ ਰਿਸ਼ਵਤਖੋਰੀ ਦੇ ਹੱਥ ਲੰਮੇ ਹੋ ਸਕਦੇ ਆ, ਲੇਕਿਨ ਰਿਸ਼ਵਤਖੋਰੀ ਵਾਲੀ ਜਿੰਸ ਬਚਦੀ ਨਹੀਂ। ਰਿਸ਼ਵਤਖੋਰੀ ਨਾਲ ਰੋਟੀ ਚਿੱਟੀ ਪੱਕ ਸਕਦੀ ਹੈ, ਲੇਕਿਨ ਰਿਸ਼ਵਤਖੋਰੀ ਵਾਲੀ ਰੋਟੀ ਪਚਦੀ ਨਹੀਂ, ਰਿਸ਼ਵਤਖੋਰੀ ਵਾਲੀ ਰੋਟੀ ਪਚਦੀ ਨਹੀਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਪਟਵਾਰਖਾਨੇ ਮੌਜੂਦ ਹਾਂ ਔਰ ਅੱਜ ਇੱਕ ਇੱਥੇ ਵੱਡੀ ਕਾਰਵਾਈ ਹੋਈ ਹੈ। ਇੱਥੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਲੇਕਿਨ ਅਸੀਂ ਪਹਿਲਾ ਮਾਮਲਾ ਨਹੀਂ ਕਹਿ ਸਕਦੇ। ਅਜਿਹਾ ਮਾਮਲਾ ਜਿਸ ਨੇ ਸਰਕਾਰ ਦੇ ਜਿਹੜੇ ਦਾਅਵੇ ਆ, ਸਰਕਾਰ ਜਿਹੜੀ ਗੱਲ ਇੱਕ ਥਾਪੜ ਥਾਪੜ ਕੇ ਕਰਦੀ ਹੈ, ਉਸ ਦੀ ਫੂਕ ਕੱਢ ਦਿੱਤੀ ਹੈ ਅਤੇ ਸਰਕਾਰ ਦੇ ਸਾਰੇ ਦਾਅਵਿਆਂ ਨੂੰ ਖੋਖਲਾ ਸਾਬਤ ਕਰ ਦਿੱਤਾ ਹੈ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਉੱਤੇ ਬਹੁਤ ਸਖਤੀ ਕੀਤੀ ਹੈ, ਸਰਕਾਰ ਇਹ ਗੱਲ ਕਹਿੰਦੀ ਹੈ ਕਿ ਰਿਸ਼ਵਤ ਦਾ 1 ਰੁਪਿਆ ਵੀ ਜ਼ਹਿਰ ਹੈ, ਪਰ ਇੱਥੇ ਰੰਗੇ ਹੱਥੀਂ ਇੱਕ patwaari ਦਾ ਸਹਿਯੋਗੀ ਜਿਹੜਾ ਆ ਉਹ ਰਿਸ਼ਵਤ ਦੀ ਕਿਸ਼ਤ ਲੈਂਦਾ ਫੜ ਹੋ ਗਿਆ। ਤਾਂ ਇਹ ਬਦਲਾਅ ਆ ਜੀ। ਪਹਿਲਾਂ ਤਾਂ ਲੋਕੀ ਕਹਿੰਦੇ ਸੀਗੇ ਰਿਸ਼ਵਤ ਲਈ ਜਾਂਦੀ ਆ, ਹੁਣ ਰਿਸ਼ਵਤ ਕਿਸ਼ਤਾਂ ਵਿੱਚ ਲਈ ਜਾ ਰਹੀ ਹੈ। ਦੱਸਿਆ ਜਾ ਰਿਹਾ ਇੱਕ patwaari ਜਿਸ ਦਾ ਨਾਮ ਵਿਪਨ ਹੈ, ਉਸ ਦੇ ਉੱਤੇ ਵੀ ਆਰੋਪ ਹਨ ਕਿ ਉਹਨੇ 5000 ਰੁਪਏ ਜਿਹੜੇ ਆ ਉਹ ਰਿਸ਼ਵਤ ਮੰਗੀ ਸੀਗੀ ਇੰਤਕਾਲ ਕਰਨ ਦੀ, ਔਰ ਪੀੜਤ ਧਿਰ ਦਾ ਕਹਿਣਾ ਕਿ 2000 ਉਹਨਾਂ ਨੇ ਪਰਸੋਂ ਦਿੱਤਾ, 3000 ਦੀ ਅੱਜ ਕਿਸ਼ਤ ਦੇਣ ਆਏ ਸੀਗੇ। ਤਾਂ ਇਹ ਹਾਲਾਤ ਬਣ ਗਏ ਨੇ, ਐਡਾ ਵੱਡਾ ਬਦਲਾਅ ਆ ਗਿਆ ਕਿ ਹੁਣ ਰਿਸ਼ਵਤ ਵੀ ਜਿਹੜੀ ਕਿਸ਼ਤਾਂ ਵਿੱਚ ਦਿੱਤੀ ਜਾਂਦੀ ਹੈ, ਤੇ ਅੱਜ 3000 ਰੁਪਏ ਕਿਸ਼ਤ ਦੀ ਦੇਣ ਆਇਆ ਵਿਅਕਤੀ ਔਰ ਮੌਕੇ ਤੇ ਰਿਸ਼ਵਤ ਲੈਂਦਾ ਜਿਹੜਾ ਆ patwaari ਦਾ ਸਹਿਯੋਗੀ ਰੰਗੇ ਹੱਥੀ ਫੜਿਆ ਗਿਆ। ਤਾਂ ਇਹ ਵੱਡੀ ਖਬਰ, ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਔਰ ਜਿਸ ਵੇਲੇ ਇੱਥੇ ਵਿਜੀਲੈਂਸ ਦੀ ਸਖਤ ਕਾਰਵਾਈ ਚੱਲ ਰਹੀ ਸੀਗੀ, ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀਗਾ ਔਰ ਮੌਕੇ ਤੇ ਜਿਹੜੇ patwaari ਆ, ਕਿਉਂਕਿ ਅੰਦਰ ਸਰਕਲ ਕਿਹਾ ਜਾਂਦਾ, ਪਰ ਕੈਬਿਨ ਜਿਹੜੇ ਤੁਹਾਨੂੰ ਸਾਰੇ ਖਾਲੀ ਨਜ਼ਰ ਆਉਣਗੇ। ਮੌਕੇ ਤੇ ਜਿੰਨੇ ਵੀ patwaari ਆ ਉਹ ਸਾਰੇ ਫੀਲਡ ਵੱਲ ਨੂੰ ਚੱਲ ਜਾਂਦੇ ਆ, ਨੱਸ ਜਾਂਦੇ ਆ। ਦੱਸਿਆ ਜਾ ਰਿਹਾ ਕਿ ਵਿਪਨ patwaari ਮੌਕੇ ਤੇ ਨਹੀਂ ਹੱਥ ਆਉਂਦਾ, ਲੇਕਿਨ ਉਸ ਦਾ ਸਹਿਯੋਗੀ ਜਿਸ ਦਾ ਨਾਮ ਸੁਖਦੇਵ ਦੱਸਿਆ ਜਾ ਰਿਹਾ ਹੈ, ਵਿਜੀਲੈਂਸ ਵਿਭਾਗ ਦੀ ਟੀਮ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਵਿਜੀਲੈਂਸ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਇੱਕ ਅਜਿਹੀ ਕਾਰਵਾਈ ਜਿਸ ਨਾਲ ਬਹੁਤ ਸਾਰੇ ਲੋਕਾਂ ਨੂੰ ਰਾਹਤ ਮਿਲੇਗੀ। ਪਰ ਸਵਾਲ ਇਹ ਨੇ ਕਿ ਇਸ ਤੋਂ ਪਹਿਲਾਂ ਹੋਰ ਕਿੰਨੇ ਲੋਕ ਅਜਿਹੀਆਂ ਘਟਨਾ ਦੇ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਦਾ ਸਾਹਮਣੇ ਵੀ ਆਉਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਨਾਲ ਪਹਿਲਾਂ ਕਦੀ ਅਜਿਹੀ ਘਟਨਾ ਹੋਈ ਹੈ ਤਾਂ ਤੁਸੀਂ ਸਾਡੇ ਨਾਲ ਰਾਬਤਾ ਬਣਾ ਸਕਦੇ ਹੋ, ਅਸੀਂ ਤੁਹਾਡੀ ਆਵਾਜ਼ ਬਣਾਂਗੇ, ਕਿਉਂਕਿ ਸਰਕਾਰ ਵਾਅਦੇ ਦਾਅਵੇ ਤਾਂ ਬਹੁਤ ਕਰ ਰਹੀ ਹੈ, ਲੇਕਿਨ ਇੱਥੇ ਹੀ ਮੌਕੇ ਤੇ ਮੌਜੂਦ ਇੱਕ ਬਜ਼ੁਰਗ ਦਾ ਕਹਿਣਾ ਕਿ ਭਾਈ ਰਿਸ਼ਵਤ ਤਾਂ ਪਹਿਲਾਂ ਨਾਲੋਂ ਵੱਧ ਗਈ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਲੇਕਿਨ ਮੌਕੇ ਤੇ ਮੌਜੂਦ ਬਜ਼ੁਰਗ ਦਾ ਕਹਿਣਾ ਸੀ ਕਿ ਰਿਸ਼ਵਤ ਤਾਂ ਪਹਿਲਾਂ ਨਾਲੋਂ ਵੱਧ ਗਈ ਹੈ, ਰਿਸ਼ਵਤ ਬਿਨਾਂ ਕੰਮ ਨਹੀਂ ਹੁੰਦੇ। ਇੱਕ ਮੌਕੇ ਤੇ ਮੌਜੂਦ ਬਜ਼ੁਰਗ ਦਾ ਕਹਿਣਾ ਸੀਗਾ। ਪਰ ਵਿਜੀਲੈਂਸ ਵਿਭਾਗ ਨੇ ਵੱਡੀ ਕਾਰਵਾਈ ਕੀਤੀ ਹੈ ਔਰ ਜਿਹੜਾ patwaari ਉਸ ਦੇ ਸਹਿਯੋਗੀ ਨੂੰ ਰੰਗੇ ਹੱਥੀਂ 3000 ਰੁਪਇਆ ਰਿਸ਼ਵਤ ਲੈਂਦੇ ਫੜਿਆ। ਔਰ ਤੁਹਾਨੂੰ ਤਸਵੀਰਾਂ ਹੁਣ ਮੌਕੇ ਤੇ ਦਿਖਾਣੇ, ਜਦੋਂ ਪੀੜਤ ਧਿਰ ਵੀ ਇੱਥੇ ਮੌਕੇ ਤੇ ਮੌਜੂਦ ਸੀ। ਉਹਨਾਂ ਦਾ ਕਹਿਣਾ ਸੀ ਕਿ ਇੰਤਕਾਲ ਕਰਾਉਣ ਲਈ ਉਹਨਾਂ ਦੇ ਗੇੜੇ ਵਜਵਾਏ ਜਾ ਰਹੇ ਸੀ, ਉਸ ਤੋਂ ਬਾਅਦ 5000 ਤੇ ਗੱਲ ਮੁੱਕਦੀ ਹੈ। ਲੇਕਿਨ ਮਾਹਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਰਜਿਸਟਰੀ ਤੋਂ ਬਾਅਦ ਇੰਤਕਾਲ ਆਟੋਮੈਟਿਕ ਹੁੰਦਾ ਹੈ, ਉਸ ਦੀ ਫੀਸ ਜਿਹੜੀ ਆ, ਇੰਤਕਾਲ ਦੀ ਜਿਹੜੀ ਫੀਸ ਹੈ, ਉਹ ਰਜਿਸਟਰੀ ਦੇ ਵਿੱਚ ਹੀ ਲੈ ਲਈ ਜਾਂਦੀ ਹੈ। ਜਦੋਂ ਕ੍ਰਿਸ਼ਨ ਕੁਮਾਰ, DC Krishan Kumar ਇੱਥੇ ਮੌਕੇ ਤੇ ਮੌਜੂਦ ਸਨ, ਉਸ ਵੇਲੇ ਇੰਤਕਾਲਾਂ ਵੇਲੇ ਐਦਾਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੁੰਦੀ ਸੀਗੀ, ਇੰਤਕਾਲ ਆਟੋਮੈਟਿਕ ਕੀਤਾ ਜਾਂਦਾ ਸੀ। ਤਾਂ ਹੁਣ ਇਸ ਨੂੰ ਆਪਣੀ ਨਾਰਮਲ ਪ੍ਰੈਕਟਿਸ ਵਿੱਚ ਲਿਆਂਦਾ ਗਿਆ ਤੇ ਲੋਕਾਂ ਦੀ ਖੱਜਲ ਖੁਆਰੀ ਕਰਕੇ ਉਹਨਾਂ ਨੂੰ ਇਸ ਤਰੀਕੇ ਠੱਗਿਆ ਜਾ ਰਿਹਾ, ਇਸ ਤਰੀਕੇ ਡੰਗ ਮਾਰਿਆ ਜਾ ਰਿਹਾ। ਪਰ ਇਹ ਕੰਪਲੇਂਟ ਵਿਜੀਲੈਂਸ ਵਿਭਾਗ ਤੋਂ ਪਹੁੰਚਦੀ ਹੈ ਵਿਦ ਵੀਡੀਓ ਐਵੀਡੈਂਸ। ਉਸ ਤੋਂ ਬਾਅਦ ਵਿਜੀਲੈਂਸ ਵਿਭਾਗ ਇੱਥੇ ਸਖਤ ਕਾਰਵਾਈ ਕਰਦਾ ਹੈ ਤੇ ਮੌਕੇ ਤੇ ਵਿਪਨ patwaari ਦਾ ਜਿਹੜਾ ਸਹਿਯੋਗੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਤੇ ਤੁਸੀਂ ਸ਼ਿਕਾਇਤ ਕੀਤੀ ਸੀ?
ਹਾਂਜੀ, ਮੈਂ, ਇਹ ਮੇਰਾ ਬ੍ਰਦਰ ਹੀ ਹੈ ਜਿੱਥੇ ਸ਼ਹਿਰ ਤੋਂ।
ਹਾਂਜੀ।
ਤੇ ਇਹ ਹਟਦੇ ਨਹੀਂ ਵਾਰ-ਵਾਰ ਪੈਸੇ ਮੰਗਣ ਤੋਂ, ਛੋਟੇ ਛੋਟੇ ਕੰਮਾਂ ਦੇ ਪੈਸੇ ਮੰਗਦੇ ਆ।
ਤੁਸੀਂ ਸ਼ਿਕਾਇਤ ਕੀਤੀ? ਕੀ ਨਾਂ ਕੋਈ?
ਮੇਰਾ ਨਾਮ ਪ੍ਰਦੀਪ ਕੁਮਾਰ।
ਕੀ ਕਾਹਦੇ ਵਾਸਤੇ ਸ਼ਿਕਾਇਤ ਦਿੱਤੀ ਸੀ?
ਮੈਂ ਫਰਦ ਦਾ ਆਪਣਾ ਕੰਮ ਕਰਾਉਣਾ ਸੀ ਉਹਦੇ ਕਰਕੇ।
ਇਹ ਇੰਤਕਾਲ ਦੇ ਪੈਸੇ ਮੰਗਦਾ ਸੀ ਜੀ ਇਹਨਾਂ ਕੋਲ।
ਹੈਂ?
ਹਾਂਜੀ, ਇੰਤਕਾਲ ਇਹਨੇ 4 5,000 ਰੁਪਈਆ
ਕਿੰਨੇ ਪੈਸੇ ਮੰਗੇ ਸੀ?
ਆ ਜਾ, ਆ ਜਾ, ਆ
ਮੰਗਿਆ।
ਕੰਮ ਹੋ ਗਿਆ?
ਜਾ, ਅੱਜ ਕੋਈ ਨਾ ਕੋਈ ਨਾ ਹੋ ਗਿਆ ਕੰਮ, ਹੁਣ ਹੋ ਗਿਆ ਇਹਨਾਂ ਦਾ।
ਹੈਂ ਰਮੇਲ, ਕੰਮ ਹੋ ਗਿਆ?
ਹਾਂਜੀ, ਕੰਮ ਹੁਣ ਹੋਊਗਾ, ਹੁਣ ਕਰਾਵਾਂਗੇ ਇਹਨਾਂ ਕੋਲ।
ਹੈਂ? ਕਿੰਨੇ ਦਿਨ ਹੋ ਗਏ ਘੁੰਮਦੇ ਨੂੰ ਮਗਰ?
15-20 ਦਿਨ ਹੋ ਗਏ ਜੀ ਇਹਨਾਂ ਕੋਲ ਮਗਰ ਘੁੰਮਦੇ ਨੂੰ ਮੈਨੂੰ।
ਕੰਮ ਹੋਇਆ ਨਹੀਂ?
ਕੰਮ ਨਹੀਂ ਹੋਇਆ ਸੀ ਅਜੇ, ਕਹਿੰਦੇ ਸੀ ਪੈਸੇ ਲੈਣੇ ਆ।
ਕਿੰਨੇ
ਇਹਨਾਂ ਕੋਲ 5000 ਦੇ ਸਾਨੂੰ।
ਕਿੰਨੇ ਰੁਪਏ ਦੀ ਡਿਮਾਂਡ ਹੋਈ ਸੀ?
ਪੈਸੇ ਕਿੰਨੇ ਮੰਗੇ ਸੀ?
ਕਿੰਨੇ ਰੁਪਏ ਡਿਮਾਂਡ ਹੋਈ ਸੀ?
ਕਦੇ 5 ਕਦੇ 6, ਹਟਦੇ ਨਹੀਂ ਜਾਣੀ, ਇਹ ਮਹਿਕਮਾ ਹਟਦਾ ਨਹੀਂ ਇਹ।
ਕਿੰਨੇ ਹੁਣ ਪਟਵਾਰੀ ਕਿੰਨੇ ਫੜਾਏ ਤੁਸੀਂ?
ਮੈਂ ਡਟੇ ਹੀ ਰਹਿਣਾ।
ਨਹੀਂ, ਕਿੰਨੇ ਫੜਾਏ ਅੱਜ? ਕਿੰਨੇ ਫੜਾਏ ਆ?
ਇਹ ਜਾਊਗੇ ਤਿੰਨ ਕੁ ਜਾਣੇ ਜਾਊਗੇ ਮੇਰੇ ਹਿਸਾਬ ਨਾਲ।
ਤਿੰਨ ਜਣੇ?
ਹਾਂ।
ਨਾਮ ਪਤਾ?
ਇਹ ਨਾਮ ਹੈ ਸਾਰਾ ਕੁਝ ਤੁਹਾਨੂੰ ਬਾਅਦ ਚ ਮੈਂ ਦੱਸ ਦਿੰਦਾ।
ਠੀਕ।
ਤੇ ਜਾਣੀ ਕਿ
ਦੱਸ ਦੇ, ਦੋ ਦਾ ਨਾਂ ਦੱਸ ਦੇ, ਇੱਕ ਦੋ ਦਾ ਇੱਕ ਨਾ ਕੀ ਆ?
ਆਪਣਾ ਇਹ ਕੀ ਨਾਮ ਜੀ, ਜਾਣੀ ਕਿ ਕੁੱਲ ਮਿਲਾ ਕੇ ਮੈਂ ਤੁਹਾਨੂੰ ਇਹ ਦੱਸਦਾ, ਜਿਹੜਾ ਵੀ ਅਫਸਰ ਇੱਥੇ ਪੈਸੇ ਲੈਂਦਾ ਡਿੱਕੇ ਆ ਗਿਆ ਮੇਰੇ, ਉਹ ਜਿਹੜੇ ਮਰਜ਼ੀ ਰੈਂਕ ਦਾ, ਮੈਂ ਛੱਡਣਾ ਨਹੀਂ ਰਿਸ਼ਵਤ ਵਾਲਾ।
ਕੀ ਨਾ? ਪੈਸੇ ਕਿੰਨੇ ਮੰਗੇ ਸੀ? ਪੈਸੇ ਕਿੰਨੇ ਮੰਗੇ?
5000।
ਅੱਛਾ, ਠੀਕ ਹੈ।
ਤੁਹਾਡਾ ਭਾਜੀ ਕੀ ਨਾਮ ਆ ਜੀ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਸ਼ੋਕਰਾ।
ਪਟਵਾਰੀ।
ਸਾਰੇ ਪਟਵਾਰੀਆਂ ਦਾ ਇਹੀ ਕੰਮ ਹੈ ਜੀ।
ਅੱਛਾ, ਕੰਮ ਨਹੀਂ ਕਰ ਰਹੇ ਆ।
ਨਹੀਂ ਕਰਦੇ ਪੈਸੇ ਤੋਂ ਬਗੈਰ।
ਤੁਸੀਂ ਵੀ ਕੰਮ ਕਰਾਉਣਾ ਸੀ?
ਪੈਸੇ ਅਸੀਂ ਕੰਮ ਕਰਾਉਂਦੇ ਆ, ਪਰ ਪੈਸੇ ਤੋਂ ਬਗੈਰ ਕੰਮ ਨਹੀਂ ਕਰਦੇ patwaari ਕੋਈ ਵੀ।
ਤੇ ਸਰਕਾਰ ਤਾਂ ਕਹਿੰਦੀ ਆ ਵੀ ਪੈਸੇ ਮਤਲਬ ਰਿਸ਼ਵਤ ਖਤਮ ਕਰਤੀ, ਜੜ੍ਹ ਤੋਂ ਖਤਮ ਕਰਤੀ।
ਹਾਂਜੀ। ਰਿਸ਼ਵਤ ਤਾਂ ਵੱਧ ਗਈ ਆ, ਖਤਮ ਕਿੱਥੋਂ ਹੋਈ ਆ ਜੀ?
ਅੱਛਾ ਜੀ,
ਅੱਗੇ ਨਾਲੋਂ ਵੀ ਵੱਧ ਗਈ ਆ ਰਿਸ਼ਵਤ ਤਾਂ।
ਠੀਕ।
ਹਾਂਜੀ।
ਤੁਹਾਡਾ ਕਿਹੜਾ ਪਿੰਡ ਭਾਜੀ?
ਮੇਰਾ ਪਿੰਡ ਰਾਹੋਂ ਸ਼ਹਿਰ ਜੀ।
ਤੁਹਾਡੇ ਤੋਂ ਵੀ ਕੋਈ ਡਿਮਾਂਡ ਹੋਈ ਪੈਸਿਆਂ ਦੀ ਜੀ?
ਹਾਂਜੀ, ਮੈਂ ਪ੍ਰੋਪਰਟੀ ਦਾ ਕੰਮ ਕਰਦਾ ਰਾਹੋਂ ਸ਼ਹਿਰ।
ਅੱਛਾ ਜੀ।
ਹਾਂ
ਤੁਹਾਡੇ ਕੋਈ ਡਿਮਾਂਡ ਕੀਤੀ ਇਹਨਾਂ ਨੇ ਪਹਿਲਾਂ?
ਨਹੀਂ, ਇਕੱਲੇ patwaari ਕਾ ਹੋਰ ਵੀ ਕਿਤੇ ਪੈਸਾ?
ਕਰਦੇ ਆ, ਲੰਦੇ ਆ ਪੈਸੇ, ਲੰਦੇ ਆ, ਸਾਰੇ ਲੰਦੇ ਆ ਜੀ।
ਨਹੀਂ, ਕਹਿੰਦਾ ਪਟਵਾਰਖਾਨੇ ਪੈਸਾ ਚੱਲਦਾ ਜਾਂ ਤਹਿਸੀਲ ਦਫ਼ਤਰ ਵੀ ਚੱਲਦਾ ਪਿਆ?
ਸਭ ਪਾਸੇ ਪੈਸਾ ਚੱਲਦਾ ਜੀ, ਕਿਤੇ ਨਹੀਂ ਹੁੰਦਾ, ਬਿਲਕੁਲ ਨਹੀਂ ਹੋ ਰਿਹਾ ਕੰਮ।
ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ। ਨਹੀਂ, ਫਿਰ ਤੁਸੀਂ ਸਰਕਾਰ ਤੱਕ ਕਦੇ ਕੀਤੀ?
ਭਗਵੰਤ ਮਾਨ ਝੂਠ ਬੋਲ ਰਿਹਾ, ਝੂਠ ਕਹੀ ਜਾਂਦੇ ਆ।
ਹਾਂ। ਅੱਛਾ ਜੀ।
ਸਭ ਪਾਸੇ ਪੈਸੇ ਤੋਂ ਬਗੈਰ ਕੰਮ ਨਹੀਂ ਹੋ ਰਿਹਾ, ਅੱਗੇ ਨਾਲੋਂ ਵੀ ਰਿਸ਼ਵਤ ਵੱਧ ਗਈ ਆ।
ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਮੇਰਾ ਸ਼ੋਕਰ।
ਤੇ ਅੱਜ ਜਿਹੜਾ ਤੁਸੀਂ patwaari ਫੜਾਇਆ, ਕੀ ਕੀ ਇਹਦਾ ਨਾਂ ਸੀ ਤੇ ਕੀ ਗੱਲ ਹੋਈ ਸੀ ਜੀ?
ਇਹ ਮੇਰਾ ਛੋਟਾ ਵੀਰ ਆ ਪ੍ਰਦੀਪ, ਤੇ ਇਹ ਬੰਦੇ ਦੀ ਡੈਡੀ ਦੀ ਡੈਥ ਹੋ ਗਈ ਸੀ 1.5 ਮਹੀਨਾ ਪਹਿਲਾਂ।
ਜੀ।
ਉਹ ਇੰਤਕਾਲ ਲਈ ਇਹ 2 ਮਰਲੇ ਦਾ ਇੰਤਕਾਲ ਚੜਾਉਣਾ ਸੀਗਾ 7 ਦਿਨਾਂ, ਕੁਛ ਸਰਸਾਈਆਂ ਆਉਂਦੀਆਂ ਇਹਦੇ ਨਾਲ, ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ 6000 ਦੀ ਡਿਮਾਂਡ ਕਰ ਰਿਹਾ ਸੀਗਾ।
ਜੀ।
ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ, ਉਹਦੀ ਵੀਡੀਓ ਬਣੀ ਸਾਰੀ ਆਪਣੇ ਕੋਲ ਆ।
ਜੀ।
ਫਿਰ 5000 ਰੁਪਈਏ ਤੇ ਆ ਗਿਆ ਨਾ। ਪੰਜਾਂ ਦੇ ਵਿੱਚ 2000 ਇੱਕ ਕਿਸ਼ਤ ਦੇ ਦਿੱਤੀ, 3000 ਵਿਪਨ ਜੀ ਦੇ ਜੋ ਸਹਾਇਕ ਨੇ ਅੱਜ ਕਿਸ਼ਤ ਲਈ ਆ। ਤੇ ਹੁਣ ਵਿਪਨ ਜੀ ਫਰਾਰ ਦੱਸੇ ਜਾ ਰਹੇ ਆ, ਤੇ ਉਹਨਾਂ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹਿ ਲਓ, ਤੇ ਉਹਨਾਂ ਨੂੰ ਵਿਜੀਲੈਂਸ ਲੈ ਜਾ ਚੁੱਕੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ?
ਇਹਨਾਂ ਨੂੰ ਆਪਾਂ ਪਰਸੋਂ 2000 ਰੁਪਈਆ ਦਿੱਤਾ, ਅੱਜ 3000 ਰੁਪਈਆ ਰੰਗੇ ਹੱਥੀ ਉਹਦੇ ਹੱਥ ਉੱਥੇ ਜੋ ਵੀ ਸਾਰਾ ਕੁਝ ਕਰਾ ਲਿਆ ਉਹਦਾ, ਧਵਾ ਲਿਆ ਤੇ ਰੰਗੇ ਹੱਥੀ ਆ ਸਾਰਾ ਕੁਝ ਇਹ।
ਜੀ।
ਤੇ ਜਾਣੀ ਬਾਕੀ ਆਪਣੇ ਅਫਸਰ ਦੱਸਣਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਅੱਗੇ ਵੀ 2-3 ਅਫਸਰਾਂ ਦੇ ਜਾਣੀ ਕਿ ਜੁਆਇਨ ਕਰਾਏ ਆ, ਠੀਕ ਨਹੀਂ। ਇੱਕ ਕਾਨੂੰਗੋ ਸਾਹਿਬ ਸੀ, ਇੱਕ ਹੋਰ ਸੀ ਕੋਈ, ਚਲੋ ਦੱਸਾਂਗੇ ਫ੍ਰੀ ਟਾਈਮ। ਤੇ ਇਹਨਾਂ ਦੇ ਮੈਂ ਜਾਣੀ ਕਿ ਖਹਿੜੇ ਪਿਆ ਆ।
ਜੀ।
ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ, ਹਰ ਤਰ੍ਹਾਂ ਮਦਦ ਕਰਾਂਗਾ।
ਜੀ।
ਪਰ ਜਿਹੜਾ ਰਿਸ਼ਵਤਖੋਰ ਆ, ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਹਿੰਦੇ, ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ, ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ, ਇਹ ਨਹੀਂ ਤਦੇ ਹੀ ਹਟਣਾ ਆ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, 90-90 ਹਜ਼ਾਰ ਤਨਖਾਹ ਲੈਂਦੇ ਆ ਇਹ, ਉਹਨਾਂ ਨਾਲ ਨਹੀਂ ਰਜਾ ਆਉਂਦਾ ਇਹਨਾਂ ਨੂੰ।
ਹਾਂਜੀ।
ਤੇ ਬਾਕੀ ਆਪਾਂ ਡਟੇ ਹੋ ਆ।
ਤੁਹਾਨੂੰ ਕੀ ਲੱਗਦਾ ਇੱਥੇ ਬਿਨਾਂ ਕੰਮ ਤੋਂ, ਯਾਨੀ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਹਰ ਕੰਮ ਦੇ ਪੈਸੇ ਲੱਗਦੇ ਆ ਜੀ?
ਹਰ ਕੰਮ ਦੇ ਇਹਨਾਂ ਦੇ ਪੈਸੇ, ਇਹਨਾਂ ਦੇ ਮੂੰਹ ਪੈ ਗਏ ਲੋਕ। ਆਪਾਂ ਜਨਤਾ ਨੇ ਨਾ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ।
ਜੀ।
ਕੁਛ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਕੋਲ ਪੈਸੇ ਦੇ ਕੇ ਕੰਮ ਕਰਾ ਲਓ, ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ, ਇਹਨਾਂ ਦਾ ਡਟ ਕੇ ਵਿਰੋਧ ਕਰੋ।
ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ, ਇੱਦਾਂ ਹੀ ਹੋਣੀ ਚਾਹੀਦੀ ਹੈ।
ਇੱਦਾਂ ਹੋਣੀ ਚਾਹੀਦੀ ਹੈ?
ਜਿਹੜਾ ਆਉਂਦਾ ਨਾ ਉਹਨੂੰ ਡੰਗ ਦਿਓ, ਛੱਡੋ ਨਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਤੁਸੀਂ ਪੂਰੀਆਂ ਤਸਵੀਰਾਂ ਦੇਖੀਆਂ, ਤੁਸੀਂ ਦੇਖਿਆ ਕਿ patwaari ਦਾ ਜਿਹੜਾ ਸਹਿਯੋਗੀ ਹੈ ਸੁਖਦੇਵ ਅਤੇ ਰਾਮਪਾਲ, ਦੋ ਜਣਿਆਂ ਦੀ ਗ੍ਰਿਫਤਾਰੀ ਅੱਜ ਇੱਥੋਂ ਹੁੰਦੀ ਹੈ। ਵਿਜੀਲੈਂਸ ਵਿਭਾਗ ਵੱਲੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਮੈਂ ਪਹਿਲਾਂ ਜਿਵੇਂ ਕਿਹਾ ਕਿ ਜੇਕਰ ਇੱਥੋਂ ਸੰਦੇਸ਼ ਮਿਲਦਾ ਕਿ ਆਪਾਂ ਆਪਣੇ ਹੱਕਾਂ ਪ੍ਰਤੀ ਜਾਗਰਤ ਹੋਈਏ ਅਤੇ ਜੇਕਰ ਪਹਿਲਾਂ ਵੀ ਕੋਈ ਇਸ ਤਰੀਕੇ ਦੀ ਘਟਨਾ ਦਾ ਸ਼ਿਕਾਰ ਹੋ ਚੁੱਕਾ ਹੈ ਜਾਂ ਕਿਸੇ ਹੋਰ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਵੇਲਾ ਉਹ ਆਪਣੀ ਆਵਾਜ਼ ਬੁਲੰਦ ਕਰੇ ਔਰ ਸਾਡੇ ਤੱਕ ਤੁਸੀਂ ਆਪਣੀ ਆਵਾਜ਼ ਪਹੁੰਚਾ ਸਕਦੇ ਹੋ, ਤੁਹਾਡੀ ਆਵਾਜ਼ ਅਸੀਂ ਬੁਲੰਦ ਕਰਾਂਗੇ। ਲੇਕਿਨ ਆਖਰ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਰਿਸ਼ਵਤਖੋਰੀ ਆ, ਨਾ ਤਾਂ ਇਹ ਕਿਸ ਨੂੰ ਰਾਜਾ ਬਣਾਉਂਦੀ ਆ, ਨਾ ਦਰਵੇਸ਼ ਬਣਾਉਂਦੀ ਆ। ਰਿਸ਼ਵਤਖੋਰੀ ਦਾ ਅੰਜਾਮ ਦੇਖ ਲਓ ਕਿ ਉਸ ਤੋਂ ਬਾਅਦ ਜਿਹੜੇ ਰਿਸ਼ਵਤਖੋਰ ਹੁੰਦੇ ਆ, ਜਦੋਂ ਫਿਰ ਕਾਰਵਾਈਆਂ ਹੁੰਦੀਆਂ, ਜਿਹੜੇ ਰਿਸ਼ਵਤਖੋਰ ਹੁੰਦੇ ਆ ਆਪਣਾ ਮੂੰਹ ਲੁਕਾਉਂਦੇ ਫਿਰਦੇ ਹੁੰਦੇ ਆ। ਇਸ ਕਰਕੇ ਰਿਸ਼ਵਤਖੋਰੀ ਤੋਂ ਤੌਬਾ ਕਰਨੀ ਚਾਹੀਦੀ ਤੇ ਸਮਾਜ ਨੂੰ ਇੱਕ ਬਿਹਤਰ ਸਮਾਜ ਬਣਾਉਣਾ ਚਾਹੀਦਾ। ਇੱਕ ਵਾਰ ਫਿਰ ਤੋਂ ਵਿਜੀਲੈਂਸ ਵਿਭਾਗ ਦੀ ਸ਼ਲਾਘਾ ਬਣਦੀ ਹੈ ਅਤੇ ਜਿਹੜਾ ਵੀਡੀਓ ਐਵੀਡੈਂਸ ਇਹਨਾਂ ਨੇ ਵਿਜੀਲੈਂਸ ਵਿਭਾਗ ਅੱਗੇ ਰੱਖਿਆ, ਆਉਣ ਵਾਲੇ ਸਮੇਂ ਵਿੱਚ ਉਹ ਵੀ ਤੁਹਾਡੇ ਮੂਹਰੇ ਰੱਖਾਂਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਰਹੋਗੇ ਅਤੇ ਜਦ ਵੀ ਤੁਹਾਡੇ ਨਾਲ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਆਪਣੀ ਆਵਾਜ਼ ਜ਼ਰੂਰ ਬੁਲੰਦ ਕਰੋਗੇ। ਬਹੁਤ ਬਹੁਤ ਸ਼ੁਕਰੀਆ।